ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਗਿਆਨੀ ਸੰਤ ਸਿੰਘ ਮਸਕੀਨ ਜੀ ਅੱਜ ਦੀ ਕਥਾ ਦੇ ਵਿੱਚ ਮਰਨ ਤੋਂ ਬਾਅਦ ਵਾਲੀ ਜ਼ਿੰਦਗੀ ਦੇ ਬਾਰੇ ਦੱਸਣ ਦੇ ਆ ਤੇ ਨਾਲ ਹੀ ਨਾਲ ਇਹ ਵੀ ਦੱਸਣ ਦੇ ਆ ਕਿ ਜਿਹੜੇ ਪਿਛਲੇ ਪਿਆਰੇ ਆ, ਉਹ ਜੋ ਕੁਛ ਕਰਦੇ ਹੈਗੇ ਆ ਮਰਨ ਆਲੇ ਵਾਸਤੇ, ਜੋ ਲੰਗਰ ਛਕਾਉਂਦੇ ਹੈਗੇ ਆ, ਕੱਪੜੇ ਦਿੰਦੇ ਹੈਗੇ ਆ, ਆਇਆ ਕਿ ਇਹਨਾਂ ਚੀਜ਼ਾਂ ਦਾ ਸਵਾਬ ਉਹਨਾਂ ਨੂੰ ਪਹੁੰਚਦਾ ਹੈ ਜਾਂ ਨਹੀਂ ਪਹੁੰਚਦਾ ਹੈਗਾ। ਸੋ ਚੱਲ ਕੇ ਕਥਾ ਸੁਣਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਜੇ ਮੋਹਾ ਕਾ ਘਰ ਮੋਹੇ, ਘਰ ਮੋਹਿ ਪਿਤਰੀ ਦੇ, ਅੱਗੇ ਵਸ ਸਿਆਣੀਏ ਪਿਤਰੀ ਚੋਰ ਕਰੇ। ਵਡੀਏ ਹੱਥ ਧਲਾਲ ਕੇ ਮੁਸਵੀ ਏ ਕਰੇ। ਨਾਨਕ ਅੱਗੇ ਸੋ ਮਿਲੇ ਜੇ ਖੱਟੇ ਘਾਲੇ ਦੇ। ਮਹੱਲਾ ਪਹਿਲਾ। ਜਿਉ ਜੋਰੂ ਸਿਰ ਨਾਵਣੀ ਆਵੇ ਵਾਰੋ ਵਾਰ, ਝੂਠੇ ਝੂਠਾ ਮੁਖ ਵਸੇ ਨਿਤ ਨਿਤ ਹੋਏ ਖੁਆਰ। ਸੂਚੇ ਏ ਨਾ ਆਖੀਏ ਬੈਂਜ ਪਿੰਡਾ ਧੋਏ, ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਇ। 17ਵੀਂ ਪੌੜੀ, ਜਿਸ ਦੇ ਨਾਲ ਸੰਬੰਧਿਤ ਦੋ ਸ਼ਲੋਕ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ। ਪ੍ਰਥਮ ਸ਼ਲੋਕ ਦੇ ਵਿੱਚ ਉਸ ਧਾਰਨਾ ਦਾ ਜ਼ਿਕਰ ਕੀਤਾ ਹੈ ਜਿਸ ਦੇ ਵਿੱਚ ਇੱਕ ਬੜੀ ਪੁਰਾਣੀ ਮਨੌਤ ਚਲੀ ਆ ਰਹੀ ਹੈ ਕਿ ਪਿਤਰਾਂ ਦੇ ਨਿਮਿਤ ਕੁਝ ਦਾਨ ਕਰੀਏ, ਕੁਝ ਪੁੰਨ ਕਰੀਏ, ਭੋਜਨ, ਅੰਨ, ਬਸਤਰ, ਤਾਂ ਉਹ ਪਿਤਰਾਂ ਨੂੰ ਪਹੁੰਚ ਜਾਂਦੇ ਨੇ। ਇਹ ਪ੍ਰਥਾ ਜੋ ਚਲਾਈ ਗਈ ਹੈ, ਚਲਾਉਣ ਵਾਲਿਆਂ ਦਾ ਜਾਪਦਾ ਹੈ ਆਪਣਾ ਕੋਈ ਸਵਾਰਥ ਹੈ, ਤਾਂ ਹੀ ਜੋ ਹੈ ਇਹ ਚਲੀ ਹੈ। ਵਰਨਾ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਖਾਵੇ ਕੋਈ ਤੇ ਪਹੁੰਚੇ ਕਿਸੇ ਨੂੰ, ਔਰ ਉਸ ਨੂੰ ਪਹੁੰਚੇ ਜੋ ਮਰਨ ਤੋਂ ਬਾਅਦ ਗਿਆ ਹੀ ਕਿੱਥੇ ਹੈ, ਇਸ ਦਾ ਕੋਈ ਬੋਧ ਵੀ ਨਾ ਹੋਵੇ, ਇਸ ਦਾ ਕੋਈ ਪਤਾ ਵੀ ਨਾ ਹੋਵੇ। ਸ਼ਰਾਧਾਂ ਦੀ ਪ੍ਰਥਾ ਜੋ ਸਾਡੇ ਦੇਸ਼ ਦੇ ਵਿੱਚ ਪ੍ਰਚਲਿਤ ਹੋਈ, ਉਸ ਬਾਰੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਆਪਣਾ ਨਜ਼ਰੀਆ। ਜੈਸੇ ਹਰ ਧਰਮ ਤੇ ਧਾਰਮਿਕ ਰਹਿਬਰੀ ਪੁਰਸ਼ ਦਾ ਕੁਝ ਇਤਿਹਾਸਕ ਪੱਖ ਹੁੰਦਾ ਹੈ ਤੇ ਕੁਝ ਸਿਧਾਂਤਿਕ ਪੱਖ। ਇਤਿਹਾਸਕ ਤੱਥ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਪਾਸੇ ਰੱਖਦੇ ਨੇ, ਉਹਨਾਂ ਦੀ ਆਪਣੀ ਬਾਣੀ ਵਿੱਚ ਕੋਈ ਇਤਿਹਾਸ ਨਹੀਂ ਹੈ, ਉਹਨਾਂ ਦਾ ਆਪਣਾ ਇਤਿਹਾਸ ਵੀ ਨਹੀਂ ਹੈ। ਸਿਧਾਂਤ ਤੋਂ ਗਹਿਰਾ ਨਜ਼ਰੀਆ, ਬੜੀ ਪੈਨੀ ਦ੍ਰਿਸ਼ਟ ਚਾਹੀਦੀ ਹੈ, ਤਾਂ ਜਾ ਕੇ ਕਿਧਰੇ ਗੁਰੂ ਨਾਨਕ ਦੀ ਗੱਲ ਸਮਝ ਦੇ ਚ ਆਉਂਦੀ ਹੈ। ਅਗਰ ਕੋਈ ਦਾਅਵੇ ਨਾਲ ਆਖੇ ਕਿ ਨਹੀਂ, ਖਾਵੇ ਇੱਕ ਤੇ ਪਹੁੰਚੇਗਾ, ਦੂਸਰੇ ਨੂੰ ਜ਼ਰੂਰ ਪਹੁੰਚੇਗਾ, ਪਿਤਰਾਂ ਨੂੰ ਜ਼ਰੂਰ ਪਹੁੰਚੇਗਾ, ਭਗਤ ਕਬੀਰ ਜੀ ਦਾ ਵੀ ਇਸ ਬਾਰੇ ਆਪਣਾ ਇਹ ਨਜ਼ਰੀਆ ਹੈ ਕਿ ਜੀਵਤ ਪਿਤਰ ਨਾ ਮਾਨੇ ਕੋ, ਮੂਏ ਸਰਾਧ ਕਰਾਈ, ਪਿਤਰ ਵੀ ਬਪਰੇ ਕਿਉ ਕਰ ਪਾਵੇਂ, ਕਉਆ ਕੂਕਰ ਖਾਈ। ਜੀਵਦੇ ਜਾਗਦੇ ਮਾਂ-ਬਾਪ ਦਾ ਕੋਈ ਸਨਮਾਨ ਨਹੀਂ, ਕੋਈ ਸੇਵਾ ਨਹੀਂ, ਕੋਈ ਆਦਰ ਸਤਿਕਾਰ ਨਹੀਂ ਔਰ ਢੰਗ ਦਾ ਭੋਜਨ ਨਹੀਂ, ਤੇ ਮਰਨ ਤੋਂ ਬਾਅਦ ਸਰਾਧ, ਵਿਸ਼ੇਸ਼ ਢੰਗ ਦਾ ਭੋਜਨ, ਔਰ ਆਖਿਆ ਜਾਏ ਇਹ ਪਿਤਰਾਂ ਨੂੰ ਸ਼ਾਂਤ ਕਰਨ ਵਾਸਤੇ ਕਰਦੇ ਪਏ ਹਾਂ, ਇਹ ਪਿਤਰਾਂ ਦੀ ਪੂਰਤੀ ਵਾਸਤੇ ਸ਼ਰਾਧ ਪਏ ਕਰਾਂਦੇ ਹਨ। ਔਰ ਜੇ ਦਾਵਾ ਇਹ ਹੋਵੇ ਕਿ ਵਾਕਈ ਪਹੁੰਚਦਾ ਹੈ, ਹਰ ਹਾਲਤ ਵਿੱਚ ਪਹੁੰਚਦਾ ਹੈ, ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਬਾਰੇ ਇੱਕ ਬੜੀ ਤਾਰਕਿਕ ਜੋ ਯਥਾਰਥ ਤੇ ਖੜੀ ਹੈ ਉਹ ਗੱਲ ਕਰਦੇ ਨੇ। ਜੇ ਮੋਹਾਕਾ ਘਰ ਮੋਹੇ, ਘਰ ਮੋਹੇ ਪਿਤਰੀ ਦੇ, ਜੇ ਕੋਈ ਚੋਰ ਕਿਸੇ ਦੇ ਘਰ ਸੰਨ ਲਾਵੇ ਤੇ ਸੰਨ ਲਾ ਕੇ ਧਨ ਪ੍ਰਾਪਤ ਕਰੇ ਤੇ ਉਸ ਧਨ ਨਾਲ ਸਰਾਧ ਕਰਾਵੇ, ਚੋਰੀ ਦੇ ਧਨ ਨਾਲ ਜੋ ਚੁਰਾ ਕੇ ਲਿਆਇਆ ਹੈ, ਸੰਨ ਲਾ ਕੇ ਲਿਆਇਆ ਹੈ, ਉਸ ਪੈਸੇ ਦੇ ਨਾਲ ਇਹ ਸਰਾਧ ਕਰਾਵੇ, ਪਿਤਰਾਂ ਦੇ ਨਿਮਿਤ ਦੇਵੇ। ਤੇ ਜੇ ਹੁਣ ਆਖਿਆ ਜਾਏ ਉਹ ਵਾਕਈ ਪਿਤਰਾਂ ਤੱਕ ਪਹੁੰਚਦਾ ਹੈ ਔਰ ਅੱਗੇ ਬਕਾਇਦਾ ਰੱਬੀ ਵਿਧਾਨ ਦੇ ਮੁਤਾਬਕ ਪਹੁੰਚਦਾ ਹੈ, ਤਾਂ ਰੱਬੀ ਵਿਧਾਨ ਬਣਾਉਣ ਵਾਲੇ ਔਰ ਰੱਬ ਬੜਾ ਸਿਆਣਾ ਹੈ, ਜਾਂ ਤੇ ਕਹਿ ਦਈਏ ਕੁਝ ਜਾਣਦਾ ਨਹੀਂ। ਅਗਰ ਉਹ ਸਭ ਕੁਝ ਜਾਣਦਾ ਹੈ ਤਾਂ ਅੱਗੇ ਵਸਤ ਸਿਆਣੀਏ ਪਿਤਰੀ ਚੋਰ ਕਰੇ। ਅੱਗੇ ਵਸਤੂ ਦੀ ਪਹਿਚਾਣ ਹੋ ਜਾਏਗੀ ਕਿ ਵਸਤੂ ਤੇ ਚੋਰੀ ਦੀ ਹੈ, ਸੰਨ ਲਾਈ ਗਈ, ਚੋਰੀ ਕੀਤੀ ਗਈ, ਉਸ ਨਾਲ ਧਨ ਆਇਆ ਔਰ ਉਸ ਧਨ ਦੇ ਨਾਲ ਸਰਾਧ ਕਰਾਇਆ ਗਿਆ, ਤਾਂ ਵਸਤੂ ਤੇ ਚੋਰੀ ਦੀ ਹੋ ਗਈ, ਤੇ ਜਿਸ ਨੂੰ ਦਿੱਤੀ ਹੈ ਉਹ ਵੀ ਚੋਰ ਬਣਾ ਲਏ ਜਾਣਗੇ। ਅੱਗੇ ਵਸਤ ਸਿਆਣੀਏ ਪਿਤਰੀ ਚੋਰ ਕਰੇ। ਜੇ ਪਿਤਰਾਂ ਦੇ ਨਿਮਿਤ ਚੋਰੀ ਦਾ ਧਨ ਅਰਪਣ ਕੀਤਾ ਹੈ ਤਾਂ ਫਿਰ ਪਿਤਰ ਚੋਰ ਹੋ ਜਾਣਗੇ ਅੱਗੇ। ਅਗਰ ਵਾਕਈ ਅੱਗੇ ਪਹੁੰਚਦਾ ਹੈ ਔਰ ਵਾਕਈ ਅੱਗੇ ਸਾਉ ਸੁਜਾਨ ਹੈ, ਅਗਰ ਐਸੀ ਮਨੌਤ ਹੈ, ਤਾਂ ਫਿਰ ਪਿੱਤਰ ਵੀ ਚੋਰ ਹੋ ਗਏ। ਦੇਖਣ ਦੇ ਚ ਆਇਆ, ਸਾਰੀ ਦੁਨੀਆ ਦਾ ਕਾਨੂੰਨ ਇਸ ਗੱਲ ਨੂੰ ਮੰਨਦਾ ਹੈ ਕਿ ਚੋਰ ਨੇ ਜੋ ਚੋਰੀ ਕੀਤੀ ਉਹ ਤੇ ਗੁਨਾਹ ਹੈ, ਪਰ ਜੋ ਚੋਰੀ ਦਾ ਸਮਾਨ ਆਪਣੇ ਕੋਲ ਰੱਖੇ ਜਾਂ ਵੇਚੇ ਇਹ ਵੀ ਗੁਨਾਹ ਹੈ, ਇਹ ਵੀ ਜੁਰਮ ਹੈ। ਇਸ ਨੁਕਤਾ ਨਿਗਾਹ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਡੇ ਸਾਹਮਣੇ ਰੱਖਦੇ ਨੇ। ਅਗਰ ਇੱਕ ਚੋਰ ਨਾਜਾਇਜ਼ ਢੰਗ ਨਾਲ ਉਸਨੇ ਧਨ ਪ੍ਰਾਪਤ ਕੀਤਾ ਹੈ, ਕਿਸੇ ਦਾ ਘਰ ਸੰਨ੍ਹ ਲਾ ਕੇ, ਕਿਸੇ ਦੇ ਘਰ ਦੇ ਚੋਂ ਚੁਰਾ ਕੇ ਤੇ ਘਰ ਲਿਆ ਕੇ ਉਸ ਧਨ ਦੇ ਨਾਲ ਸਰਾਧ ਕੀਤਾ ਹੈ, ਆਪਣੇ ਪਿਤਰਾਂ ਦੇ ਨਿਮਿਤ ਦਾਨ ਪਿਆ ਕਰਦਾ ਹੈ। ਮਹਾਰਾਜ ਕਹਿੰਦੇ, ਚਲੋ ਇੱਥੇ ਤੱਕ ਅਸੀਂ ਮੰਨ ਲੈਂਦੇ ਹਾਂ, ਲੇਕਿਨ ਇਹ ਮਨੌਤ ਵੀ ਨਾਲ ਹੋਵੇ ਕਿ ਅੱਗੇ ਪਹੁੰਚਦਾ ਹੈ ਔਰ ਅੱਗੇ ਸਾਰੇ ਸੁਜਾਨ ਬੈਠੇ ਨੇ, ਪਹੁੰਚਾਉਣ ਵਾਲੇ ਸਿਆਣੇ ਨੇ, ਪਰਮਾਤਮਾ ਦਾ ਨਿਯਮ ਔਰ ਪਰਮਾਤਮਾ ਬਹੁਤ ਸਿਆਣਾ ਹੈ, ਤਾਂ ਫਿਰ ਅੱਗੇ ਵਸਤ ਸਿਆਣੀਏ ਪਿਤਰੀ ਚੋਰ ਕਰੇ। ਫਿਰ ਤੇ ਅੱਗੋਂ ਵਸਤੂ ਦੀ ਪਹਿਚਾਣ ਹੋ ਜਾਏਗੀ ਕਿ ਚੋਰੀ ਦੀ ਹੈ ਔਰ ਪਿੱਤਰ ਵੀ ਚੋਰ ਬਣਾ ਲਏ ਜਾਣਗੇ। ਕਿਆ ਪਿੱਤਰਾਂ ਦੇ ਨਿਮਿਤ ਕੁਝ ਵੀ ਨਹੀਂ ਭੇਜਿਆ ਜਾ ਸਕਦਾ? ਉਹਨਾਂ ਨੂੰ ਕੁਝ ਵੀ ਨਹੀਂ ਦਿੱਤਾ ਜਾ ਸਕਦਾ? ਇਤਨੀ ਗੱਲ ਤੇ ਸਪਸ਼ਟ ਹੈ ਕਿ ਅਸਥੂਲ ਚੀਜ਼ ਅਸੀਂ ਨਹੀਂ ਭੇਜ ਸਕਦੇ। ਅਜੋਕਾ ਵਿਗਿਆਨ ਵੀ ਇਸ ਦੀ ਤਸਦੀਕ ਕਰਦਾ ਹੈ, ਵਿਚਾਰਾਂ ਦੀ ਪਹੁੰਚ ਬੜੀ ਦੂਰ ਤੱਕ ਹੈ, ਯਾਦ ਦੀ ਪਹੁੰਚ ਬੜੀ ਦੂਰ ਤੱਕ ਹੈ। ਕਿਸੇ ਨੂੰ ਬਹੁਤ ਗਹਿਰੇ ਤਲ ਤੋਂ ਯਾਦ ਕਰੀਏ, ਭਾਵੇਂ ਉਹ 3-4 ਹਜ਼ਾਰ ਮੀਲ ਦੀ ਦੂਰੀ ਤੇ ਹੋਵੇ, ਤਾਂ ਦੇਖਣ ਦੇ ਚ ਆਇਆ ਉਹ ਯਾਦ ਕਰਨ ਲੱਗ ਪੈਂਦਾ ਹੈ। ਪਿੱਤਰਾਂ ਦੀ ਤੇ ਬਹੁਤ ਦੂਰੀ, ਬਹੁਤ ਦੂਰੀ, ਅਥਾਹ ਦੂਰੀ ਤੇ ਨੇ, ਪਤਾ ਨਹੀਂ ਕਿਸ ਜਨਮ ਦੇ ਵਿੱਚ, ਕਿਸ ਜੂਨ ਦੇ ਵਿੱਚ, ਕਿਹੜੇ ਲੋਕ ਦੇ ਵਿੱਚ। ਉਹਨਾਂ ਪਿੱਤਰਾਂ ਦੇ ਨਿਮਿਤ ਅਗਰ ਕੁਝ ਭੇਜਣਾ ਹੈ, ਦੇਣਾ ਹੈ, ਅਰਪਣ ਕਰਨਾ ਹੈ, ਤਾਂ ਪ੍ਰਮਾਤਮਾ ਦਾ ਨਾਮ ਜਪੀਏ ਤੇ ਸੰਕਲਪ ਕਰੀਏ ਕਿ ਮੈਂ ਇਹ ਪਿੱਤਰਾਂ ਦੇ ਨਿਮਿਤ ਨਾਮ ਜਪ ਰਿਹਾ। ਔਰ ਨਾਮ ਸੂਖਸ਼ਮ ਹੈ। ਸੂਖਸ਼ਮ ਵਸਤੂ ਦੂਰ ਤੱਕ ਭੇਜੀ ਜਾ ਸਕਦੀ ਹੈ। ਜੈਸੇ ਵਿਚਾਰ ਬੜੀ ਦੂਰ ਤੱਕ ਪਹੁੰਚਦੇ ਨੇ, ਯਾਦ ਬੜੀ ਦੂਰ ਤੱਕ ਪਹੁੰਚਦੀ ਹੈ, ਇਸੇ ਤਰ੍ਹਾਂ ਪ੍ਰਭੂ ਚਿੰਤਨ, ਪ੍ਰਭੂ ਦਾ ਸਿਮਰਨ ਬੜੀ ਦੂਰ ਤੱਕ ਪਹੁੰਚਦਾ ਹੈ। ਸਤਿਗੁਰ ਦੀ ਬਾਣੀ, ਜਿਹ ਸਿਮਰਤ ਸਭ ਕਿਲਵਿਖ ਨਾਸੈ, ਪਿਤਰੀ ਹੋਏ ਉਧਾਰੋ। ਪਿੱਤਰਾਂ ਦਾ ਵੀ ਉਧਾਰ ਹੋ ਸਕਦਾ ਹੈ। ਅਸੀਂ ਆਪਣੇ ਗੁਜ਼ਰ ਗਏ ਪਿੱਤਰ ਬਜ਼ੁਰਗ, ਉਹਨਾਂ ਦਾ ਵੀ ਕਲਿਆਣ ਕਰ ਸਕਦੇ ਹਾਂ, ਪਰ ਕਿਸ ਢੰਗ ਨਾਲ? ਉਹਨਾਂ ਦੇ ਨਿਮਿਤ ਸਰਾਧ ਕਰਾ ਕੇ, ਅੰਨ ਬਸਤਰ ਦੇ ਕੇ, ਪੈਸਾ ਪਾਣੀ ਦੇ ਕੇ, ਭੋਜਨ ਛਕਾ ਕੇ। ਮਹਾਰਾਜ ਕਹਿੰਦੇ ਨਹੀਂ, ਇਸ ਦੇ ਨਾਲ ਤੇ ਉਸੇ ਦਾ ਹੀ ਕਲਿਆਣ ਹੋ ਸਕਦਾ ਹੈ ਜੋ ਭੋਜਨ ਛਕ ਰਿਹਾ, ਜੋ ਬਸਤਰ ਲੈ ਰਿਹਾ, ਜੋ ਪੈਸਾ ਲੈ ਰਿਹਾ, ਉਸ ਦਾ ਹੀ ਕਲਿਆਣ ਹੋਇਆ ਹੈ, ਪਿੱਤਰਾਂ ਦਾ ਨਹੀਂ। ਔਰ ਇਹ ਪਿੱਤਰਾਂ ਨੂੰ ਨਹੀਂ ਪਹੁੰਚੇਗਾ। ਨਾ ਗੁਰੂ ਨਾਨਕ ਮੰਨਦੇ ਨੇ, ਨਾ ਹੀ ਭਗਤ ਕਬੀਰ ਮੰਨਦੇ ਨੇ, ਔਰ ਕੋਈ ਦਾਰਸ਼ਨਿਕ ਜਿਹਦੀ ਧਾਰਮਿਕ ਵਿਚਾਰਧਾਰਾ ਬਕਾਇਦਾ ਵਿਗਿਆਨਕ ਦ੍ਰਿਸ਼ਟੀਕੋਣ ਤੇ ਵੀ ਪੂਰੀ ਉਤਰਦੀ ਹੋਵੇਗੀ, ਉਹ ਕਤਈ ਇਸ ਗੱਲ ਨੂੰ ਨਹੀਂ ਮੰਨੇਗਾ ਕਿ ਖਾਵੇ ਕੋਈ ਤੇ ਪਹੁੰਚੇ ਕਿਸੇ ਨੂੰ।
ਔਰ ਫਿਰ ਉਸ ਨੂੰ ਪਹੁੰਚੇ ਜੋ ਮੁੱਦਤ ਹੋਈ ਮਰ ਗਿਆ ਔਰ ਪਤਾ ਨਹੀਂ ਕਿਸ ਜੂਨ ਦੇ ਵਿੱਚ, ਪਤਾ ਨਹੀਂ ਕਿੱਥੇ ਹੈ। ਤਾਂ ਇਹ ਧਨ ਕਿਸ ਤਰ੍ਹਾਂ ਪਹੁੰਚੇਗਾ? ਇਹ ਬਸਤਰ ਕਿਸ ਤਰ੍ਹਾਂ ਪਹੁੰਚਣਗੇ? ਇਹ ਭੋਜਨ ਕਿਸ ਤਰ੍ਹਾਂ ਜੋ ਹੈ ਪਹੁੰਚਣਗੇ? ਅਗਰ ਕੋਈ ਮਨੁੱਖ ਆਪਣੇ ਪਿਤਰਾਂ ਨਾਲ ਸੰਬੰਧ ਬਣਾ ਕੇ ਰੱਖਣਾ ਚਾਹੇ ਤੇ ਕੁਝ ਦੇਣਾ ਵੀ ਚਾਹੁੰਦਾ ਹੈ, ਕੁਝ ਭੇਜਣਾ ਵੀ ਚਾਹੁੰਦਾ ਹੈ, ਤਾਂ ਸਾਹਿਬ ਕਹਿੰਦੇ ਨੇ ਹਾਂ, ਦਿੱਤਾ ਜਾ ਸਕਦਾ ਹੈ, ਭੇਜਿਆ ਜਾ ਸਕਦਾ ਹੈ। ਅਜੋਕਾ ਵਿਗਿਆਨ ਵੀ ਇਸ ਕੋਸ਼ਿਸ਼ ਦੇ ਚ ਹੈ ਕਿ ਹੋ ਗੁਜ਼ਰੇ ਪੁਰਾਣੇ ਜੋ ਬਜ਼ੁਰਗ ਨੇ, ਮਹਾਪੁਰਸ਼ ਨੇ, ਉਹਨਾਂ ਦੇ ਬੋਲ ਕਾਬੂ ਚ ਕੀਤੇ ਜਾਣ। ਖਲਾ ਦੇ ਜੋ ਮੌਜੂਦ ਨੇ, ਇਹਦਾ ਮਤਲਬ ਉਹਨਾਂ ਦੇ ਬੋਲ ਮੌਜੂਦ ਨੇ, ਉਹਨਾਂ ਦੇ ਸੂਖਸ਼ਮ ਢਾਂਚੇ ਮੌਜੂਦ ਨੇ। ਅਗਰ ਪਿੱਤਰ ਕਿਸੇ ਲੋਕ ਦੇ ਵਿੱਚ ਪੁਨਰ ਜਨਮ ਪ੍ਰਾਪਤ ਕਰ ਚੁੱਕੇ ਨੇ, ਕੋਈ ਹੋਰ ਜੂਨ ਦੇ ਚਲੇ ਗਏ ਨੇ, ਤੇ ਉਹਨਾਂ ਦਾ ਕਲਿਆਣ ਕਰਨਾ ਹੈ, ਕਿਸ ਤਰ੍ਹਾਂ ਕਰੀਏ? ਤਾਂ ਸਤਿਗੁਰੂ ਕਹਿੰਦੇ ਨੇ ਪ੍ਰਭੂ ਦਾ ਸਿਮਰਨ ਕਰ, ਪਰ ਪਿਤਰਾਂ ਦੇ ਨਿਮਿਤ ਕਰ। ਜਹ ਸਿਮਰਤ ਸਭ ਕਿਲਵਿਖ ਨਾਸੇ, ਪਿਤਰੀ ਹੋਏ ਉਧਾਰੋ। ਪੂਰਨ ਦ੍ਰਿੜ ਸੰਕਲਪ ਨਾਲ ਕਿ ਤੂੰ ਪ੍ਰਭੂ ਨੂੰ ਯਾਦ ਕਰੇ ਇਕਾਗਰਤਾ ਦੇ ਨਾਲ, ਔਰ ਸੰਕਲਪ ਕਰੇ ਕਿ ਇਸ ਕੀਤੀ ਹੋਈ ਯਾਦ ਦਾ ਫਲ ਮੇਰੇ ਪਿਤਰਾਂ ਨੂੰ ਮਿਲੇ। ਮਹਾਰਾਜ ਕਹਿੰਦੇ ਮਿਲ ਸਕਦਾ ਹੈ, ਪਰ ਤੂੰ ਆਖੇ ਹੁਣ ਮੈਂ ਸ਼ਰਾਧ ਕਰਾਣਾ ਹੈ, ਕਿਸੇ ਨੂੰ ਭੋਜਨ ਛਕਾਣਾ ਹੈ, ਬਸਤਰ ਦਾਨ ਕਰਾਣਾ ਹੈ, ਦੁੱਧ ਪਿਲਾਣਾ ਹੈ, ਖੀਰ ਖਵਾਣੀ ਹੈ, ਇਹ ਮੇਰੇ ਪਿਤਰਾਂ ਨੂੰ ਪਹੁੰਚੇ, ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਐਸਾ ਨਹੀਂ। ਅਗਰ ਆਖਿਆ ਜਾਏ ਹਾਂ ਪਹੁੰਚਦਾ ਹੈ, ਕੋਈ ਹੱਠ ਕਰੇ, ਤਾਂ ਮਹਾਰਾਜ ਕਹਿੰਦੇ ਫਿਰ ਐਸਾ ਵੀ ਹੋ ਸਕਦਾ ਅਗਰ ਕੋਈ ਚੋਰ, ਅਗਰ ਕੋਈ ਡਕੈਤ ਡਾਕਾ ਮਾਰ ਕੇ ਧਨ ਲਿਆਵੇ ਤੇ ਉਸ ਧਨ ਦੇ ਨਾਲ ਸਰਾਧ ਕਰਾਵੇ, ਤੇ ਜੇ ਅੱਗੇ ਪ੍ਰਮਾਤਮਾ ਸਿਆਣਾ ਹੈ ਤੇ ਉਹਨੂੰ ਇਤਨੀ ਵੀ ਪਹਿਚਾਣ ਹੋ ਜਾਏਗੀ ਕਿ ਚੋਰੀ ਦੇ ਧਨ ਨਾਲ ਸਰਾਧ ਹੋਇਆ, ਤਾਂ ਫਿਰ ਅੱਗੇ ਵਸਤੂ ਦੀ ਪਹਿਚਾਣ ਹੋ ਜਾਏਗੀ ਕਿ ਜਦ ਚੋਰੀ ਦੇ ਧਨ ਨਾਲ ਹੀ ਸਰਾਧ ਹੋਇਆ ਤਾਂ ਸਰਾਧ ਸਾਰੇ ਦਾ ਸਾਰਾ ਚੋਰੀ ਹੋ ਗਿਆ, ਕਿਉਂਕਿ ਚੋਰੀ ਦੇ ਧਨ ਨਾਲ ਹੋਇਆ ਨਾ, ਇਹ ਸਾਰਾ ਪੁੰਨ ਵੀ ਇੱਕ ਚੋਰੀ ਹੋ ਗਿਆ। ਜੈਸੇ ਚੋਰੀ ਕਰਨਾ ਪਾਪ, ਚੋਰੀ ਦਾ ਸਾਜ਼ੋ ਸਮਾਨ ਰੱਖਣਾ ਵੀ ਪਾਪ। ਅਗਰ ਇਹ ਪਿਤਰਾਂ ਨੂੰ ਦੇ ਦਿੱਤਾ ਗਿਆ ਚੋਰੀ ਦਾ ਧਨ, ਚੋਰੀ ਦਾ ਅੰਨ, ਚੋਰੀ ਦੇ ਬਸਤਰ, ਚੋਰੀ ਦਾ ਸਾਜ਼ੋ ਸਮਾਨ, ਤਾਂ ਮਹਾਰਾਜ ਕਹਿੰਦੇ ਨੇ ਅੱਗੇ ਵਸਤ ਸਿਆਣੀਏ ਪਿਤਰੀ ਚੋਰ ਕਰੇ, ਫਿਰ ਤੇ ਪਿਤਰ ਵੀ ਚੋਰ ਬਣਾ ਲਏ ਜਾਣਗੇ, ਫਿਰ ਤੂੰ ਕੀ ਸਰਾਧ ਕੀਤਾ? ਔਰ ਐਸਾ ਕੋਈ ਮਨੁੱਖ ਦਾਅਵਾ ਨਹੀਂ ਕਰ ਸਕਦਾ ਕਿ 100% ਮੇਰਾ ਧਨ ਪਾਵਨ ਹੈ, ਪਵਿੱਤਰ ਹੈ।
ਕੁਛ ਨਾ ਕੁਛ ਮਿਸ਼ਰਣ ਝੂਠ ਦਾ ਹੋਵੇਗਾ, ਕੁਛ ਨਾ ਕੁਛ ਮਿਸ਼ਰਣ ਦੁਨਿਆਵੀ ਹੋਵੇਗਾ। ਅਗਰ ਵਾਕਈ ਇਹ ਪਹੁੰਚਦਾ ਹੈ ਤਾਂ ਫਿਰ ਇਹ ਝੂਠ ਵੀ ਪਿਤਰਾਂ ਨੂੰ ਪਹੁੰਚੇਗਾ, ਇਹ ਅਨਰਥ ਵੀ ਪਿਤਰਾਂ ਨੂੰ ਪਹੁੰਚੇਗਾ, ਇਹ ਅਨਿਆਏ ਵੀ ਪਿਤਰਾਂ ਨੂੰ ਪਹੁੰਚੇਗਾ। ਮਹਾਰਾਜ ਕਹਿੰਦੇ ਨਹੀਂ, ਇਸ ਤਰ੍ਹਾਂ ਦੀ ਅਸਥੂਲ ਚੀਜ਼ਾਂ ਪਿਤਰਾਂ ਤੱਕ ਨਹੀਂ ਪਹੁੰਚਦੀਆਂ। ਅਗਰ ਪਹੁੰਚਦੀਆਂ ਤਾਂ ਇੱਕ ਚੋਰ ਦਾ ਕਰਾਇਆ ਹੋਇਆ ਸਰਾਧ ਪਿਤਰਾਂ ਨੂੰ ਚੋਰ ਬਣਾ ਦੇਵੇਗਾ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਮੇਂ 'ਚ ਜੋ ਰਾਜ ਸਿੰਘਾਸਣ ਸੀ, ਰਾਜ ਪ੍ਰਥਾ ਸੀ, ਉਸ ਦੇ ਵਿੱਚ ਇਸਲਾਮੀ ਸ਼ਰ੍ਹਾ ਦੇ ਮੁਤਾਬਕ ਚੋਰ ਦੇ ਹੱਥ ਕੱਟ ਦਿੱਤੇ ਜਾਂਦੇ ਸਨ। ਅੱਜ ਵੀ ਕਈ ਇਸਲਾਮੀ ਦੇਸ਼ਾਂ 'ਚ ਕੱਟ ਦਿੱਤੇ ਜਾਂਦੇ ਨੇ। ਤਾਂ ਮਹਾਰਾਜ ਕਹਿੰਦੇ ਨੇ, ਵੱਢੀਏ ਹੱਥ ਦਲਾਲ ਕੇ ਮੁਸਫੀ ਇਹ ਕਰੇ। ਜੋ ਵਿਚੋਲਾ ਹੈ, ਜੋ ਦਲਾਲ ਹੈ, ਵਾਸਤਵਿਕ ਉਹ ਚੋਰ ਹੈ ਜੋ ਚੋਰੀ ਦਾ ਧਨ ਇੱਕ ਥਾਂ ਤੋਂ ਦੂਸਰੀ ਥਾਂ ਤੇ ਪਹੁੰਚਾਉਂਦਾ ਹੈ, ਤਾਂ ਫਿਰ ਉਸ ਦੇ ਹੱਥ ਕੱਟ ਦਿੱਤੇ ਜਾਣਗੇ। ਦਲਾਲ ਕੌਣ? ਅਰਦਾਸੀਆ, ਵਿਚੋਲਾ, ਜੋ ਬ੍ਰਾਹਮਣ ਸਰਾਧ ਕਰਾ ਰਿਹਾ ਹੈ। ਮਹਾਰਾਜ ਕਹਿੰਦੇ ਨੇ ਫਿਰ ਇਸ ਦੇ ਤੇ ਹੱਥ ਕੱਟ ਦਿੱਤੇ ਜਾਣਗੇ, ਕਿਉਂਕਿ ਚੋਰੀ ਦਾ ਧਨ ਇੱਕ ਥਾਂ ਤੋਂ ਦੂਸਰੀ ਥਾਂ ਤੇ ਪਹੁੰਚਾ ਰਿਹਾ ਹੈ। ਨਾਨਕ ਅੱਗੇ ਸੋ ਮਿਲੇ ਜੇ ਖੱਟੇ ਘਾਲੇ ਦੇ। ਅੱਗੇ ਕੁਝ ਪ੍ਰਾਪਤ ਹੁੰਦਾ ਹੈ, ਮਰਨ ਤੋਂ ਬਾਅਦ ਪ੍ਰਾਪਤ ਕੁਝ ਹੁੰਦਾ ਹੈ? ਮਹਾਰਾਜ ਕਹਿੰਦੇ ਹਾਂ ਹੁੰਦਾ ਹੈ। ਅਗਰ ਇਹੀ ਦੇਹੀ ਕੁਝ ਘਾਲਣਾ ਘਾਲੇ, ਕੁਝ ਜਪ ਕਰੇ, ਕੁਝ ਤਪ ਕਰੇ, ਕੁਝ ਪੁੰਨ ਕਰੇ, ਤਾਂ ਨਾਸ ਨਹੀਂ ਹੁੰਦੇ। ਇਹ ਮਰਨ ਪਰਯੰਤ ਨਾਲ ਜਾਂਦੇ ਨੇ, ਮਰਨ ਤੋਂ ਬਾਅਦ ਨਾਲ ਜਾਂਦੇ ਨੇ। ਇਹ ਸਭ ਕੁਝ ਨਾਸ ਨਹੀਂ ਹੁੰਦਾ, ਬਲਕਿ ਮਨੁੱਖ ਝੋਲੀ ਵਿੱਚ ਪਾ ਕੇ ਇਸ ਸਭ ਕੁਝ ਨੂੰ ਲੈ ਜਾਂਦਾ ਹੈ। ਤਾਂ ਸਾਹਿਬ ਕਹਿੰਦੇ ਜੇ ਤੂੰ ਆਪਣਾ ਉਧਾਰ ਚਾਹੁੰਦਾ ਹੈ ਤਾਂ ਸਰਾਧ ਦੇ ਭਰੋਸੇ ਤੇ ਨਾ ਰਹੀਂ, ਆਪਣਾ ਕਲਿਆਣ ਖੁਦ ਕਰ ਲਵੀਂ, ਆਪਣੀ ਝੋਲੀ ਗੁਣਾਂ ਨਾਲ ਖੁਦ ਭਰ ਕੇ ਲੈ ਜਾਈਂ। ਮਤਾਂ ਤੂੰ ਸੋਚੇਂ ਕਿ ਮੇਰੇ ਮਰਨ ਤੋਂ ਬਾਅਦ ਮੇਰੇ ਪੁੱਤਰ ਸਰਾਧ ਕਰਾ ਲੈਣਗੇ, ਹਵਨ ਕਰਾ ਲੈਣਗੇ, ਜਪ ਤਪ ਕਰਾ ਲੈਣਗੇ ਔਰ ਇਸ ਤਰ੍ਹਾਂ ਮੈਨੂੰ ਮੋਕਸ਼ ਦੀ ਪ੍ਰਾਪਤੀ ਹੋ ਜਾਏਗੀ। ਨਹੀਂ, ਪਰਮਾਤਮਾ ਦੀ ਦੁਨੀਆ ਵਿੱਚ ਇਸ ਤਰ੍ਹਾਂ ਦੀ ਬਚਕਾਨੀ ਗੱਲਾਂ ਨਹੀਂ ਨੇ। ਅਗਰ ਕੋਈ ਜੀਵਨ ਭਰ ਅਨਰਥ ਕਰੇ ਤੇ ਮਰਨ ਲੱਗਿਆਂ ਪੁੱਤਰਾਂ ਨੂੰ ਕਹਿ ਦੇਵੇ ਸਰਾਧ ਕਰ ਲੈਣਾ ਤਾਂ ਕਿ ਮੈਨੂੰ ਸਭ ਕੁਝ ਦੀ ਪ੍ਰਾਪਤੀ ਹੋ ਜਾਏ ਔਰ ਮੋਕਸ਼ ਦੀ ਵੀ ਪ੍ਰਾਪਤੀ ਹੋ ਜਾਏ, ਸਾਹਿਬ ਕਹਿੰਦੇ ਨਹੀਂ। ਨਾਨਕ ਅੱਗੇ ਸੋ ਮਿਲੇ ਜੋ ਖੱਟੇ ਘਾਲੇ ਦੇ। ਅੱਗੇ ਮਿਲਦਾ ਹੈ, ਪਰ ਉਹੀ ਕੁਝ ਮਿਲਦਾ ਹੈ ਜੋ ਇਹ ਦੇਹੀ ਘਾਲਣਾ ਘਾਲਦੀ। ਦੂਸਰਾ ਜੋ ਇਹ ਆਖਿਆ ਜਾਂਦਾ ਹੈ ਕਿ ਫਲਾਣੇ ਜਲ ਦੇ ਇਸ਼ਨਾਨ ਨਾਲ ਬੰਦਾ ਪਾਵਨ ਹੋ ਜਾਂਦਾ ਹੈ, ਪਵਿੱਤਰ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਨਹੀਂ, ਸੂਚੇ ਇਹ ਨਾ ਆਖੀਏ ਬਹਿਨ ਜੇ ਪਿੰਡਾ ਧੋਏ, ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਇਹ ਸੁੱਚੇ ਨਹੀਂ।
ਜੋ ਤਰ੍ਹਾਂ ਤਰ੍ਹਾਂ ਦੇ ਤੀਰਥਾਂ ਦਾ ਇਸ਼ਨਾਨ ਕਰਨ ਜਾਂ ਦੋ ਵਕਤ ਰੋਜ਼ ਇਸ਼ਨਾਨ ਕਰਨ, ਬਸਤਰ ਸਾਫ਼ ਪਹਿਨ ਲੈਣ, ਮੰਨ ਲਵਾਂਗੇ ਤਨ ਸੁੱਚਾ ਹੋਇਆ ਹੈ। ਇਹਦੇ ਨਾਲ ਮਨ ਦੀ ਸੁਚੇਮ ਦਾ ਕੀ ਮਤਲਬ? ਮਨ ਸੁੱਚਾ ਹੁੰਦਾ ਹੈ ਸੱਚ ਨਾਲ, ਤਨ ਸੁੱਚਾ ਹੁੰਦਾ ਹੈ ਪਾਣੀ ਨਾਲ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਈ। ਇੱਕ ਬੜਾ ਸੁੰਦਰ ਉਦਾਹਰਣ ਦਿੰਦੇ ਨੇ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਉਂ ਜੋਰੂ ਸਿਰ ਨਾਵਣੀ ਆਵੇ ਵਾਰੋ ਵਾਰ। ਜਿਵੇਂ ਇਸਤਰੀ ਦੇ ਸਿਰ ਦੇ ਉੱਤੇ ਪ੍ਰਾਕ੍ਰਿਤਿਕ ਨਿਯਮ ਦੇ ਮੁਤਾਬਕ ਇੱਕ ਨਿਯਮਾਵਲੀ ਚੱਲਦੀ ਹੈ ਜਿਹਨੂੰ ਮਾਹਵਾਰੀ ਕਹਿੰਦੇ ਨੇ, ਔਰ ਉਹਨਾਂ ਦਿਨਾਂ ਵਿੱਚ ਸਾਡੇ ਦੇਸ਼ ਤੇ ਬਣੀ ਹੋਈ ਪਰੰਪਰਾ ਦੇ ਮੁਤਾਬਕ ਕਹਿ ਦਿੰਦੇ ਨੇ ਇਸਤਰੀ ਝੂਠੀ ਹੈ, ਇਹ ਗਾਲਬਨ 3 ਦਿਨ ਨਾ ਭੋਜਨ ਬਣਾ ਸਕਦੀ ਹੈ, ਨਾ ਪਰੋਸ ਸਕਦੀ ਹੈ, ਔਰ ਉਸ ਨੂੰ 3 ਦਿਨ ਚੌਕੇ ਦੇ ਵਿੱਚ ਵੀ ਜਾਣ ਦੀ ਇਜਾਜ਼ਤ ਨਹੀਂ। ਅੱਜ ਵੀ ਜੋ ਪੁਰਾਣੇ ਸੰਸਕਾਰਾਂ ਦੀ ਮਨੌਤ ਦੇ ਜੀ ਰਹੇ ਨੇ, ਉਹ ਇਸਤਰੀ ਨੂੰ ਚੌਕੇ ਦੇ ਵਿੱਚ ਨਹੀਂ ਜਾਣ ਦਿੰਦੇ ਵੀ ਤੂੰ ਕਮ ਸੇ ਕਮ ਇਹ 3 ਦਿਨ ਤੇ ਅਪਵਿੱਤਰ ਹੈ। ਜਦ ਕਿ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਇਹ ਪ੍ਰਾਕ੍ਰਿਤਿਕ ਨਿਯਮ ਦੇ ਮੁਤਾਬਕ ਹੈ। ਅਗਰ ਇਸ ਤਰ੍ਹਾਂ ਦੀ ਨਿਯਮਾਵਲੀ ਦੇ ਨਾਲ ਇਸਤਰੀ ਅਪਵਿੱਤਰ ਹੋ ਗਈ ਹੈ ਤਾਂ ਅਪਵਿੱਤਰਤਾ ਪ੍ਰਮਾਤਮਾ ਝੋਲੀ ਵਿੱਚ ਪਾ ਰਿਹਾ ਹੈ, ਅਪਵਿੱਤਰਤਾ ਈਸ਼ਵਰ ਝੋਲੀ ਵਿੱਚ ਪਾ ਰਿਹਾ ਹੈ। ਤੇ ਜੋ ਅਪਵਿੱਤਰਤਾ ਕਿਸੇ ਦੀ ਝੋਲੀ 'ਚ ਪਾ ਰਿਹਾ ਹੈ ਉਹ ਖੁਦ ਪਾਵਨ ਨਹੀਂ ਹੋ ਸਕਦਾ, ਖੁਦ ਪਵਿੱਤਰ ਨਹੀਂ ਹੋ ਸਕਦਾ। ਇਸ ਵਾਸਤੇ ਗੁਰਮਤ ਗੁਰੂ ਨਾਨਕ ਦੇਵ ਜੀ ਮਹਾਰਾਜ ਇਸਤਰੀ ਨੂੰ ਇਸ ਰੂਪ ਦੇ ਵਿੱਚ ਝੂਠਾ ਨਹੀਂ ਮੰਨਦੇ। ਉਹ ਇਸ ਰੂਪ ਦੇ ਵਿੱਚ ਭੋਜਨ ਬਣਾ ਵੀ ਸਕਦੀ ਹੈ, ਪਰੋਸ ਵੀ ਸਕਦੀ ਹੈ, ਭਜਨ ਵੀ ਕਰ ਸਕਦੀ ਹੈ। ਇਹ ਤੇ ਪ੍ਰਾਕਿਰਤਿਕ ਨਿਯਮ ਹੈ। ਆਖਿਰ ਸਰੀਰ ਦੇ ਅੰਦਰ ਵੀ ਤੇ ਸਭ ਕੁਝ ਇਹੀ ਹੈ, ਬਿਲਕੁਲ ਇਹੀ ਹੈ। ਗੁਰੂ ਨਾਨਕ ਦੀ ਦ੍ਰਿਸ਼ਟੀ ਇੱਥੇ ਬਹੁਤ ਪੈਣੀ ਹੈ। ਇਸ ਵਾਸਤੇ ਆਪ ਕਹਿੰਦੇ ਨੇ ਜਿਉਂ ਜੋਰੂ ਸਿਰ ਨਾਵਣੀ ਆਵੇ ਵਾਰੋ ਵਾਰ, ਮਹੀਨੇ ਦੇ ਮਹੀਨੇ ਜੈਸੇ ਇਸਤਰੀ ਦੇ ਸਿਰ ਦੇ ਉੱਤੇ ਇਹ ਨਹਾਉਣ ਆਉਂਦਾ ਹੈ ਔਰ ਉਹਨੂੰ ਝੂਠਾ ਕਹਿ ਦਿੱਤਾ ਜਾਂਦਾ ਹੈ, ਇਹ ਅਪਵਿੱਤਰ ਹੈ, ਗਾਲਬਨ 3 ਦਿਨ ਤੇ ਲਾਜ਼ਮੀ ਹੀ ਅਪਵਿੱਤਰ ਹੈ। ਪਰ ਮਹਾਰਾਜ ਕਹਿੰਦੇ ਨੇ ਉਸ ਨੂੰ ਝੂਠਾ ਆਖੋ, ਝੂਠੇ ਝੂਠਾ ਮੁਖ ਫਸੇ ਨਿਤ ਨਿਤ ਹੋਏ ਖੁਆਰ। ਜਿਹਦੇ ਮੁਖ ਦੇ ਵਿੱਚ ਝੂਠ ਹੈ, ਗਲਤ ਬਿਆਨੀ ਹੈ, ਜਿਹਦਾ ਮੂੰਹ ਝੂਠਾ ਹੈ, ਇਹੀ ਅਪਵਿੱਤਰ ਹੈ। ਜੋ ਗਲਤ ਬਿਆਨੀ ਕਰ ਰਿਹਾ ਹੈ ਇਹੀ ਅਪਵਿੱਤਰ ਹੈ। ਇਸਤਰੀ ਨੂੰ ਝੂਠਾ ਕਹਿਣਾ ਉਹ ਤੇ ਪ੍ਰਾਕ੍ਰਿਤਿਕ ਨਿਯਮ ਦੇ ਮੁਤਾਬਕ ਇੱਕ ਦੌਰ ਚੱਲਦਾ ਹੈ ਔਰ ਮਨੁੱਖ ਨੇ ਫੈਸਲਾ ਕਰ ਲਿਆ ਇਹ ਅਪਵਿੱਤਰ ਹੈ, ਜਦ ਕਿ ਪ੍ਰਕਿਰਤੀ ਨੇ ਐਸਾ ਫੈਸਲਾ ਨਹੀਂ ਕੀਤਾ। ਪ੍ਰਕਿਰਤੀ ਨੇ, ਪ੍ਰਮਾਤਮਾ ਨੇ ਔਰ ਸਤਪੁਰਸ਼ਾਂ ਨੇ ਇਹ ਫੈਸਲਾ ਜ਼ਰੂਰ ਕੀਤਾ ਹੈ ਜਿਹਦੇ ਮੁਖ ਦੇ ਵਿੱਚ ਝੂਠ ਹੈ ਉਹ ਝੂਠਾ ਹੈ, ਉਹ ਅਪਵਿੱਤਰ ਹੈ। ਉਹ ਜਿਸ ਚੀਜ਼ ਨੂੰ ਛੋਹੇਗਾ, ਜਿੱਥੇ ਬੈਠੇਗਾ, ਝੂਠ ਹੀ ਖਲੇਰੇਗਾ, ਅਪਵਿੱਤਰ ਹੈ। ਇਸ ਵਾਸਤੇ ਮਹਾਰਾਜ ਕਹਿੰਦੇ ਨੇ ਝੂਠਾ ਉਹ ਹੈ ਜਿਹਦੇ ਮੁਖ ਦੇ ਵਿੱਚ ਝੂਠ ਵਸਦਾ ਹੈ, ਝੂਠੀ ਉਹ ਇਸਤਰੀ ਨਹੀਂ ਜੋ ਪ੍ਰਾਕ੍ਰਿਤਿਕ ਨਿਯਮ ਦੇ ਮੁਤਾਬਕ।
ਜੋ ਹੈ ਨਹਾਵਣਾ ਕਰਦੀ ਹੈ, ਇਸ਼ਨਾਨ ਕਰਦੀ ਹੈ। ਝੂਠੇ ਝੂਠਾ ਮੁਖ ਵਸੇ, ਨਿਤ ਨਿਤ ਹੋਏ ਖੁਆਰ, ਸੂਚੇ ਇਹ ਨਾ ਆਖੀਏ, ਬਹਿਨ ਜੇ ਪਿੰਡਾ ਧੋਏ, ਸੂਚੇ ਸੇਈ ਨਾਨਕਾ, ਜਿਨ ਮਨ ਵਸਿਆ ਸੋਏ। ਆਪਣਾ ਤਨ ਜੋ ਤਰ੍ਹਾਂ ਤਰ੍ਹਾਂ ਦੇ ਜਲ ਦੇ ਨਾਲ ਧੋਂਦੇ ਨੇ, ਇਸ਼ਨਾਨ ਕਰਦੇ ਨੇ, ਮਹਾਰਾਜ ਕਹਿੰਦੇ ਨੇ ਇਹ ਸੁੱਚੇ ਨਹੀਂ। ਸੁੱਚੇ ਉਹ ਨੇ ਜਿਨ੍ਹਾਂ ਦੇ ਮਨ ਵਿੱਚ ਸੱਚ ਵਸ ਗਿਆ, ਈਸ਼ਵਰ ਵਸ ਗਿਆ। ਬੀਜਕ ਨਾਮਕ ਗ੍ਰੰਥ ਦੇ ਵਿੱਚ ਭਗਤ ਕਬੀਰ ਜੀ ਦਾ ਇੱਕ ਬੜਾ ਕੀਮਤੀ ਬੋਲ ਹੈ, ਜੋ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਨਹੀਂ ਹੈ, ਕਿਉਂਕਿ ਬੀਜਕ ਗ੍ਰੰਥ ਦੇ ਵਿੱਚ ਭਗਤ ਧਨੀ ਰਾਮ ਦੇ ਵੀ ਬੋਲ ਨੇ, ਜੋ ਕਬੀਰ ਪੰਥ ਦੇ ਉੱਘੇ ਪ੍ਰਚਾਰਕ ਹੋਏ ਨੇ। ਕਬੀਰ ਜੀ ਤੋਂ ਬਾਅਦ ਕਬੀਰ ਪੰਥ ਦੇ ਪ੍ਰਚਾਰ ਦੀ ਤਮਾਮ ਜ਼ਿੰਮੇਵਾਰੀ ਭਗਤ ਧਨੀ ਰਾਮ ਨੇ ਲਈ, ਤੇ ਧਨੀ ਰਾਮ ਨੇ ਜਿਤਨੀ ਵੀ ਰਚਨਾ ਰਚੀ, ਉਹਦੇ ਚ ਆਪਣਾ ਨਾਮ ਨਾ ਵਰਤ ਕੇ ਭਗਤ ਕਬੀਰ ਦਾ ਵਰਤਿਆ। ਔਰ ਚੂੰਕਿ ਉਹਨਾਂ ਦੀ ਗੱਦੀ ਤੇ ਸਨ, ਤਾਂ ਵਿਧਾਨ ਦੇ ਮੁਤਾਬਕ ਵੀ ਆਪ ਉਹਨਾਂ ਦਾ ਨਾਮ ਵਰਤ ਸਕਦੇ ਸਨ। ਆਪ ਦੇ ਬੜੇ ਕੀਮਤੀ ਬੋਲ। ਆਪ ਕਹਿੰਦੇ ਨੇ, ਜਟ ਬੜ੍ਹਾਏ ਜੋ ਨਰ ਤਰਹਿ, ਮੋਰ ਕਿਉ ਨਾ ਤਰਹਿ, ਜਿਨਕੇ ਲੰਬੇ ਲੰਬੇ ਪਰ ਹੈ। ਕਹਿੰਦੇ ਨੇ ਕਿ ਜਟਾਵਾਂ ਬੋਹੜ ਦਾ ਦੁੱਧ ਪਾ ਕੇ ਬਣਾਈਆਂ ਜਾਂਦੀਆਂ ਨੇ। ਕੇਸ ਕੁਦਰਤੀ ਨੇ, ਲੇਕਿਨ ਜਟਾਵਾਂ ਕੁਦਰਤੀ ਨਹੀਂ ਨੇ। ਜਟਾਵਾਂ ਬੋਹੜ ਦਾ ਦੁੱਧ ਪਾ ਕੇ ਬਣਾਈਆਂ ਜਾਂਦੀਆਂ ਨੇ ਔਰ ਬੋਹੜ ਦੇ ਦੁੱਧ ਨਾਲ ਸਿਰ ਦੇ ਕੇਸ ਬੜੇ ਲੰਬੇ ਹੋ ਜਾਂਦੇ ਨੇ। 10 ਫੁੱਟ, 15 ਫੁੱਟ ਤੱਕ ਵੀ ਲੰਬੇ ਇਹ ਕੇਸ ਜੋਗੀਆਂ ਦੇ ਦੇਖਣ ਨੂੰ ਜੋ ਹੈ ਮਿਲਦੇ ਨੇ। ਤੋ ਧਨੀ ਰਾਮ ਕਹਿੰਦੇ ਨੇ, ਜੱਟ ਬੜ੍ਹਾਏ ਜੋ ਨਰ ਤਰਹਿ, ਮੋਰ ਕਿਉ ਨਾ ਤਰਹਿ, ਜਿਨਕੇ ਲੰਬੇ ਲੰਬੇ ਪਰ ਹੈ। ਗੰਗ ਨਹਾਏ ਜੋ ਨਰ ਤਰਹਿ, ਮੇਂਢਕ ਕਿਉ ਨਾ ਤਰਹਿ, ਜਿਨਕੇ ਗੰਗਾ ਮੇਂ ਘਰ ਹੈ। ਤੂੰ ਤੇ ਇੱਕ ਦਿਨ ਇਸ਼ਨਾਨ ਕਰਨਾ ਹੈ, 2 ਦਿਨ ਕਰਨਾ ਹੈ, ਸਾਲ ਬਾਅਦ ਕਰਨਾ ਹੈ, 6 ਮਹੀਨੇ ਬਾਅਦ ਕਰਨਾ ਹੈ, ਪਰ ਜੋ ਦਿਨ ਰਾਤ ਗੰਗਾ ਦੇ ਚ ਰਹਿ ਰਹੀਆਂ ਨੇ ਮਛਲੀਆਂ ਤੇ ਮੇਂਢਕ, ਇਹਨਾਂ ਦਾ ਤੇ ਪਾਰ ਉਤਾਰਾ ਅੱਜ ਹੀ ਹੋ ਜਾਣਾ ਚਾਹੀਦਾ ਹੈ। ਇਹ ਤੇ ਗੰਗਾ ਤੋਂ ਬਾਹਰ ਹੀ ਨਹੀਂ ਨਿਕਲਦੇ, ਇਹ ਤੇ ਦਿਨ ਰਾਤ ਗੰਗਾ ਦੇ ਵਿੱਚ ਨੇ। ਤਰਕ ਨਹੀਂ ਕਰ ਰਹੇ ਧਨੀ ਰਾਮ। ਭਗਤ ਕਬੀਰ ਜੀ ਦੇ ਵੀ ਬੋਲ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ। ਆਪ ਕਹਿੰਦੇ ਨੇ, ਕਬੀਰ ਗੰਗਾ ਤੀਰ ਜੋ ਘਰ ਕਰੇ, ਪੀਵੇ ਨਿਰਮਲ ਨੀਰ, ਪਰ ਬਿਨ ਹਰ ਭਜਨ ਨਾ ਮੁਕਤ ਹੋਏ, ਇਮ ਕੈ ਰਮੇ ਕਬੀਰ। ਭਾਵੇਂ ਤੂੰ ਕੁਟੀਆ ਗੰਗਾ ਦੇ ਤਟ ਤੇ ਬਣਾ ਲਵੇਂ, ਨਿਰਮਲ ਜਲ ਪੀਵੇਂ ਤੇ ਇਸ਼ਨਾਨ ਕਰੇ, ਪਰ ਬਿਨਾਂ ਹਰੀ ਦੇ ਨਾਮ ਤੋਂ, ਬਿਨਾਂ ਸੱਚ ਦੀ ਧਾਰਨਾ ਤੋਂ ਤੈਨੂੰ ਮੋਕਸ਼ ਗਤੀ ਦੀ ਪ੍ਰਾਪਤੀ ਨਹੀਂ ਹੋ ਸਕਦੀ। ਤੋ ਧਨੀ ਰਾਮ ਕਹਿੰਦੇ ਨੇ, ਜੱਟ ਬੜਾਏ ਜੋ ਨਰ ਤਰਹਿ, ਮੋਰ ਕਿਉ ਨਾ ਤਰਹਿ, ਜਿਨਕੇ ਲੰਬੇ ਲੰਬੇ ਪਰ ਹੈ। ਗੰਗ ਨਹਾਏ ਜੋ ਨਰ ਤਰਹਿ, ਮੈਂਢਕ ਕਿਉ ਨਾ ਤਰਹਿ ਜਿਨ ਕੇ ਗੰਗਾ ਮੇਂ ਘਰ ਹੈ, ਸੰਖ ਬਜਾਏ ਜੋ ਨਰ ਤਰਹਿ, ਗਧੇ ਕਿਉ ਨਾ ਤਰਹਿ ਜਿਨ ਕੇ ਸੰਖ ਜੈਸੇ ਸੁਰ ਹੈ। ਕਹਿਤ ਕਬੀਰ ਸੁਨੋ ਰੇ ਸੰਤੋ, ਵਹੀ ਨਰ ਤਰਹਿ ਜਿਨ ਕੇ ਹਿਰਦੇ ਮੇਂ ਹਰ ਹੈ। ਪਾਰ ਉਤਾਰਾ ਉਨੀ ਦਾ ਆਉਂਦਾ ਹੈ ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਦੇ ਨਾਮ ਦਾ ਵਾਸਾ ਹੋਵੇ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਤੀਰਥਾਂ ਦਾ ਇਸ਼ਨਾਨ ਇੱਕ ਚੰਗੀ ਵਾਈਬ੍ਰੇਸ਼ਨ ਦੇ ਵਿੱਚ, ਇੱਕ ਚੰਗੇ ਮਾਹੌਲ ਵਿੱਚ ਕੁਝ ਦਿਨ ਬਸਰ ਕਰਨਾ ਤੇ ਠੀਕ ਹੈ, ਇੱਕ ਚੰਗੇ ਵਾਤਾਵਰਣ ਦੇ ਵਿੱਚ ਜਾ ਬੈਠਣਾ ਇਹ ਗੱਲ ਤੇ ਚੰਗੀ ਹੈ, ਲੇਕਿਨ ਇੱਕ ਡੁਬਕੀ ਲਾ ਕੇ ਕਹਿ ਦੇਣਾ ਕਿ ਸਾਰੇ ਪਾਪ ਲਹਿ ਗਏ ਨੇ, ਉਤਰ ਗਏ ਨੇ, ਸਾਹਿਬ ਕਹਿੰਦੇ ਨੇ ਇੱਕ ਝੂਠੀ ਕਲਪਨਾ ਤੋਂ ਇਲਾਵਾ ਹੋਰ ਕੁਝ ਨਹੀਂ ਹੈ। ਕਾਮ ਕ੍ਰੋਧ ਪੰਚਾਂ ਕੇ ਵਸ ਰਹਿ, ਤੀਰਥ ਨਾਏ ਕਹੇ ਸਭ ਉਤਰੇ। ਪੰਜੇ ਚੰਡਾਲ ਤੇਰੇ ਅੰਦਰ ਨੇ ਤੇ ਡੁਬਕੀ ਲਾ ਹੈ ਤੇ ਕਹਿੰਦਾ ਮੋਕਸ਼ ਗਤੀ ਦੀ ਜੋ ਹੈ ਪ੍ਰਾਪਤੀ ਹੋਵੇਗੀ, ਐਸਾ ਹੋ ਨਹੀਂ ਸਕਦਾ। ਇੱਕ ਆਮ ਧਾਰਨਾ ਹੈ ਕਿ ਜਿਹੜਾ ਬਨਾਰਸ ਦੇ ਵਿੱਚ ਮਰ ਜਾਏ ਉਹ ਸ਼ਿਵਾਂ ਦੀ ਪੁਰੀ 'ਚ ਜਾਂਦਾ ਹੈ, ਉਹਨੂੰ ਮੋਕਸ਼ ਗਤੀ ਦੀ ਪ੍ਰਾਪਤੀ ਹੁੰਦੀ ਹੈ। ਬਨਾਰਸ ਦੇ ਵਿੱਚ ਰਹਿੰਦਾ ਹੋਇਆ ਕਬੀਰ ਇਸ ਸਿਧਾਂਤ ਨਾਲ ਸਹਿਮਤ ਨਹੀਂ। ਆਪ ਕਹਿੰਦੇ ਨੇ, ਮਨੋਂ ਕਠੋਰ ਜੇ ਮਰੇ ਬਨਾਰਸ, ਨਰਕ ਨਾ ਬਾਂਚਿਆ ਜਾਈ, ਹਰ ਕਾ ਸੰਤ ਮੜੇ ਹਲੰਬੇ, ਤਿਨ ਸਗਲੀ ਸੈਣ ਤਰਾਈ। ਅਗਰ ਹਿਰਦਾ ਕਠੋਰ ਹੈ ਤੇ ਬਨਾਰਸ ਦੇ ਵਿੱਚ ਮਰ ਗਿਆ ਹੈ, ਕੁੰਭੀ ਨਰਕਾਂ 'ਚ ਜਾਏਗਾ, ਪਰ ਜੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਹੈ ਤੇ ਜੇ ਕਿਧਰੇ ਮਗਹਰ ਦੇ ਵਿੱਚ ਵੀ ਮਰ ਜਾਏ, ਉਹ ਆਪਣੇ ਸੰਗੀ ਸਾਥੀਆਂ ਨੂੰ ਵੀ ਪਾਰ ਕਰੇਗਾ, ਭਾਵ ਉਹਨਾਂ ਨੂੰ ਵੀ ਚੰਗੀ ਪ੍ਰੇਰਣਾ ਦੇ ਜਾਏਗਾ। ਕਬੀਰ ਦਾ ਅੰਤ ਮਗਹਰ ਦੇ ਚ ਹੋਇਆ ਹੈ, ਜੋ ਗੋਰਖਪੁਰ ਦੇ ਕੋਲ ਇੱਕ ਛੋਟਾ ਜਿਹਾ ਕਸਬਾ ਹੈ। ਉਸ ਬਾਰੇ ਇਹ ਧਾਰਨਾ ਹੈ ਕਿ ਜਿਹੜਾ ਇੱਥੇ ਮਰੇਗਾ ਉਹ ਖੋਤੇ ਦੀ ਜੂਨ ਵਿੱਚ ਜਾਏਗਾ। ਤੋ ਕਬੀਰ ਨੇ ਦਾਅਵਾ ਕੀਤਾ, ਮੈਂ ਇੱਥੇ ਹੀ ਮਰਨਾ ਹੈ ਔਰ ਮੈਂ ਖੋਤੇ ਦੀ ਜੂਨ ਵਿੱਚ ਵੀ ਨਹੀਂ ਜਾਵਾਂਗਾ। ਉਹਨਾਂ ਦੇ ਆਪਣੇ ਬੋਲ, ਸਗਲ ਜਨਮ ਸਿਵਪੁਰੀ ਬਿਤਾਇਆ, ਮਰਤੀ ਬਾਰ ਮਗਹਰ ਉਠ ਧਾਇਆ। ਗੁਰੂ ਗ੍ਰੰਥ ਸਾਹਿਬ ਦੇ ਬੋਲ ਵੀ ਸਾਰਾ ਜੀਵਨ ਤੇ ਮੈਂ ਬਨਾਰਸ ਵਿੱਚ ਬਤੀਤ ਕੀਤਾ ਹੈ, ਪਰ ਹੁਣ ਮੈਂ ਮਰਨ ਲੱਗਾ, ਮੈਂ ਮਗਹਰ ਦੇ ਵਿੱਚ ਮਰਾਂਗਾ। ਮੈਂ ਦੱਸਣਾ ਦੁਨੀਆ ਨੂੰ ਕਿ ਹਿਰਦੇ ਵਿੱਚ ਅਗਰ ਕੋਈ ਕਠੋਰਤਾ ਹੈ, ਮਲਿਨਤਾ ਹੈ, ਤੇ ਬਨਾਰਸ ਵਿੱਚ ਮਰ ਕੇ ਵੀ ਮੁਕਤੀ ਨਹੀਂ ਹੈ। ਅਗਰ ਹਿਰਦਾ ਪਾਵਨ ਹੈ ਤਾਂ ਮਗਹਰ ਵਿੱਚ ਮਰ ਕੇ ਵੀ ਪ੍ਰਭੂ ਦੀ ਪ੍ਰਾਪਤੀ ਹੈ, ਰਾਮ ਦੀ ਪ੍ਰਾਪਤੀ ਹੈ, ਈਸ਼ਵਰ ਦੀ ਜੋ ਹੈ ਪ੍ਰਾਪਤੀ ਹੈ। ਗੱਲ ਸਾਰੀ ਪ੍ਰਭੂ ਤੇ ਨਾਮ ਤੇ ਆਵੇਗੀ, ਸੱਚ ਤੇ ਆਵੇਗੀ। ਔਰ ਮੈਂ ਅੱਜ ਦੇਖਿਆ ਕਿ ਕਬੀਰ ਦੀ ਸਮਾਧ ਦੇ ਉੱਤੇ ਇੱਕ ਪਾਸੇ ਇੱਕ ਮਜੌਰ ਬੈਠਾ ਹੈ, ਇੱਕ ਪਾਸੇ ਇੱਕ ਬ੍ਰਾਹਮਣ ਬੈਠਾ ਹੈ, ਔਰ ਕਬੀਰ ਸਾਰੀ ਜ਼ਿੰਦਗੀ ਕਹਿੰਦੇ ਰਹੇ, "ਹਮਰਾ ਝਗਰਾ ਰਹਾ ਨਾ ਕੋਊ, ਪੰਡਤ ਮੂਲਾਂ ਛਾਡੇ ਦੋ।" ਬਈ ਮੈਂ ਦੋਹਾਂ ਨੂੰ ਛੱਡ ਦਿੱਤਾ ਹੈ, ਮੈਂ ਦੋਹਾਂ ਦੇ ਕਰਮ ਕਾਂਡ ਨੂੰ ਛੱਡ ਦਿੱਤਾ ਹੈ। ਫਿਰ ਮੇਰਾ ਕੌਣ ਹੈ ਜਿਸ ਤੋਂ ਮੈਂ ਪ੍ਰੇਰਨਾ ਪਿਆ ਲੈਨਾ? ਉਹ ਮੇਰਾ ਪਰਮਾਤਮਾ, ਉਹ ਮੇਰਾ ਅਕਾਲ ਪੁਰਖ, ਉਹੀ ਮੈਨੂੰ ਸਿੱਖਿਆ ਦੇਈ ਜਾ ਰਿਹਾ ਹੈ, ਉਹੀ ਮੈਨੂੰ ਸਮਝਾਈ ਜਾ ਰਿਹਾ ਹੈ। ਔਰ ਉਸ ਕਰਕੇ ਮੈਨੂੰ ਸਮਝ ਪਈ ਹੈ ਕਿ ਉਹ ਜਦ ਹਿਰਦੇ ਵਿੱਚ ਵਸਦਾ ਹੈ ਤਾਂ ਮਨੁੱਖ ਪਾਵਨ ਹੋ ਜਾਂਦਾ ਹੈ, ਮਨੁੱਖ ਪਵਿੱਤਰ ਹੋ ਜਾਂਦਾ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸ਼ਲੋਕ ਦੇ ਵਿੱਚ ਇਹੀ ਕੁਝ ਫਰਮਾਨ ਪਏ ਕਰਦੇ ਨੇ, "ਜੂਠੇ ਜੂਠਾ ਮੁਖ ਵਸੇ, ਨਿਤ ਨਿਤ ਹੋਏ ਖੁਰਾਕ, ਸੂਚੇ ਇਹ ਨਾ ਆਖੀਏ, ਬਹਿਨ ਜੇ ਪਿੰਡਾ ਧੋਏ, ਸੂਚੇ ਸੇਈ ਨਾਨਕਾ, ਜਿਨ ਮਨ ਵਸਿਆ ਸੋਏ।" ਬ੍ਰਾਹਮਣ ਮਤ ਦੇ ਜਿਤਨੇ ਵੀ ਤੀਰਥ ਨੇ, ਖਾਸ ਕਰਕੇ 68 ਤੀਰਥ, ਉਹ ਨਦੀ ਨਾਲਿਆਂ ਦੇ ਤਟ ਤੇ ਨੇ, ਸਰੋਵਰਾਂ ਦੇ ਤਟ ਤੇ ਨੇ। ਤੀਰਥ ਇੱਕ ਨਹੀਂ, 68। ਔਰ ਇਹ ਦੇਸ਼ ਵੀ ਨਦੀ ਨਾਲਿਆਂ ਦਾ ਦੇਸ਼ ਹੈ। ਔਰ ਇਸ਼ਨਾਨ ਇੱਕ ਨਹੀਂ, ਕੁਝ ਇਸ਼ਨਾਨ ਬੜੇ ਵਿਸ਼ੇਸ਼ ਮੰਨ ਲਏ ਗਏ, ਜੈਸੇ ਮਾਘੀ ਦਾ ਇਸ਼ਨਾਨ। ਇਸ ਬਾਰੇ ਵੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਬੈਠੇ ਸਾਹਿਬ ਸ਼੍ਰੀ
ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਅੱਜ ਦੀ ਕਥਾ ਦੇ ਵਿੱਚ ਮਰਨ ਤੋਂ ਬਾਅਦ ਵਾਲੀ ਜ਼ਿੰਦਗੀ ਦੇ ਬਾਰੇ ਦੱਸਿਆ ਕਿ ਮਰਨ ਤੋਂ ਬਾਅਦ ਇਹ ਮੰਨਿਆ ਜਾਂਦਾ ਹੈ ਕਿ ਹੋਰ ਇੱਕ ਜ਼ਿੰਦਗੀ ਸ਼ੁਰੂ ਹੁੰਦੀ ਹੈ ਤੇ ਜਿਹੜੇ ਪਿਛਲੇ ਪਿਆਰੇ ਹੁੰਦੇ ਆ, ਉਹ ਆਪਣੇ ਜਿਹੜੇ ਪਿਆਰੇ ਆ, ਉਹਨਾਂ ਵਾਸਤੇ ਅਜਰੋ ਸਵਾਬ ਪਹੁੰਚਾਉਣ ਦੀ ਨੀਅਤ ਦੇ ਨਾਲ ਲੰਗਰ ਲੋਕਾਂ ਨੂੰ ਛਕਾਉਂਦੇ ਹੈਗੇ ਆ, ਕੱਪੜੇ ਦਾਨ ਕਰਦੇ ਹੈਗੇ ਆ, ਹੋਰ ਚੀਜ਼ਾਂ ਉਹਨਾਂ ਦੇ ਨਾਂ ਤੇ ਕੀਤੀਆਂ ਜਾਂਦੀਆਂ ਹੈਗੀਆਂ। ਪਰ ਜਿਸ ਤਰ੍ਹਾਂ ਉਹਨਾਂ ਨੇ ਕਥਾ ਦੇ ਵਿੱਚ ਦੱਸਿਆ ਕਿ ਜਦੋਂ ਉਹ ਜ਼ਿੰਦਾ ਹੁੰਦੇ ਆ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹ ਚੰਗੇ ਭੋਜਨ ਉਹਨਾਂ ਨੂੰ ਖਿਲਾਏ ਜਾਂਦੇ ਹੈਗੇ, ਚੰਗੇ ਕੱਪੜੇ ਉਹਨਾਂ ਨੂੰ ਪਵਾਏ ਜਾਂਦੇ ਹੈਗੇ, ਜਿਨ੍ਹਾਂ ਦੇ ਉਹ ਹੱਕਦਾਰ ਹੁੰਦੇ, ਉਦੋਂ ਉਹਨਾਂ ਦੀ ਕੋਈ ਬਾਤ ਨਹੀਂ ਪੁੱਛਦਾ। ਪਰ ਜਦੋਂ ਉਹ ਚਲੇ ਜਾਂਦੇ ਆ, ਇੱਕ ਵਾਹ ਵਾਹ ਕਰਾਉਣ ਵਾਸਤੇ, ਜਗਤ ਦੇ ਵਿੱਚ ਆਪਣਾ ਇੱਕ ਨਾਂ ਬਣਾਉਣ ਲਈ ਕਿ ਇਹ ਮਾਂ ਪਿਓ ਦੇ ਬਹੁਤ ਪਿਆਰੇ, ਇਹਨਾਂ ਨੇ ਬਹੁਤ ਸੇਵਾ ਕੀਤੀ ਹੈ, ਫਿਰ ਬਹੁਤ ਵਧੀਆ ਜਿਹੜੇ ਆ ਖਾਣੇ ਪਕਵਾਨ ਪਕਵਾਏ ਜਾਂਦੇ ਹੈਗੇ ਆ, ਲੰਗਰ ਚ ਕਰਵਾਏ ਜਾਂਦੇ ਹੈਗੇ ਆ, ਔਰ ਜਿਹੜੇ ਮੌਲਵੀ ਹੈ, ਸੰਤ ਹੈ, ਪੰਡਤ ਆਏ ਹੁੰਦੇ ਆ, ਉਹਨਾਂ ਨੂੰ ਚੰਗੇ ਤੋਂ ਚੰਗੇ ਕੱਪੜੇ ਦਾਨ ਕੀਤੇ ਜਾਂਦੇ ਹੈਗੇ ਆ। ਪਰ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਅਗਰ ਤੇ ਇਹ ਚੋਰੀ ਦੇ ਮਾਲ ਦੇ ਹੋਏ, ਦਿਖਾਵੇ, ਚੋਰੀ ਤੋਂ ਮਾਲ ਤੋਂ ਮੁਰਾਦ ਇਹ ਕਿ ਨੀਅਤ ਦਿਖਾਵੇ ਦੀ ਸੀਗੀ, ਤੇ ਫਿਰ ਉਹਨਾਂ ਨੂੰ ਅਜਰੋ ਸਵਾਬ ਨਹੀਂ ਪਹੁੰਚਣਾ, ਬਲਕਿ ਉਹਨਾਂ ਨੇ ਜਿਸ ਤਰ੍ਹਾਂ ਇਸ ਦੁਨੀਆ ਦੇ ਨਿਯਮ ਹੈ ਕਿ ਅਗਰ ਮਾਲ ਚੋਰੀ ਦਾ ਹੈ, ਜਿਹਨੇ ਚੋਰੀ ਕੀਤਾ ਉਹਨੂੰ ਤੇ ਸਜ਼ਾ ਹੋਏਗੀ, ਲੇਕਿਨ ਜਿਹੜਾ ਚੋਰੀ ਦਾ ਮਾਲ ਇਸਤੇਮਾਲ ਕਰਨ ਡਿਆ ਵਾ, ਉਹਨੂੰ ਵੀ ਸਜ਼ਾ ਹੋਏਗੀ।
ਇਸੇ ਤਰ੍ਹਾਂ ਅਗਰ ਜਿਹੜੀਆਂ ਚੀਜ਼ਾਂ ਕੀਤੀਆਂ ਜਾਂਦੀਆਂ ਹੈਗੀਆਂ ਵਾ, ਅਗਰ ਉਹਦੇ ਪਿੱਛੇ ਦਿਖਾਵਾ ਹੈ ਤੇ ਉਸ ਨੂੰ ਤੇ ਉਸ ਗੁਨਾਹ ਦੀ ਸਜ਼ਾ ਮਿਲੇਗੀ ਜਿਹੜਾ ਕਰਨ ਡਿਆ, ਪਰ ਜਿਹਦੇ ਵਾਸਤੇ ਕੀਤਾ ਜਾਣ ਡਿਆ ਹੈਗਾ ਵਾ, ਉਹਨੂੰ ਵੀ ਉਸ ਦੀ ਸਜ਼ਾ ਮਿਲੇਗੀ, ਕਿਉਂਕਿ ਰੱਬ ਹਰ ਚੀਜ਼ ਜਾਣਦਾ ਹੈ, ਰੱਬ ਦਿਲਾਂ ਦੇ ਭੇਤ ਜਾਣਦਾ ਹੈ, ਜਿਹੜੇ ਅਮਲ ਕਰੀਦੇ ਉਹਦੇ ਪਿੱਛੇ ਨੀਅਤ ਕੀ ਹੈ ਇਹ ਜਾਣਦਾ ਹੈਗਾ। ਅਗਰ ਵਾਕਈ ਆਪਣੇ ਪਿਆਰਿਆਂ ਦਾ, ਆਪਣੇ ਮਾਂ-ਬਾਪ ਦਾ ਚਾਹੁੰਦੇ ਹੋ ਕਿ ਅਸੀਂ ਉਹਨਾਂ ਲਈ ਕੁਛ ਕਰੀਏ ਇਸ ਦੁਨੀਆ 'ਚ ਰਹਿੰਦਿਆਂ ਹੋਇਆਂ, ਤੇ ਫਿਰ ਵਾਹਿਗੁਰੂ ਰੱਬ ਦਾ ਨਾਮ ਜਪੋ। ਇਸ ਦੇ ਜ਼ਰੀਏ ਉਹਨਾਂ ਨੂੰ ਤੁਸੀਂ ਸਵਾਬ ਪਹੁੰਚਾ ਸਕਦੇ ਹੋ, ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਉਹਦੇ ਲਈ ਆਸਾਨੀਆਂ ਕਰ ਸਕਦੇ ਹੋ। ਫਿਰ ਉਹ ਤੁਹਾਨੂੰ ਇਹ ਕਥਾ ਕਿੰਜ ਦੀ ਲੱਗੀ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।